ਲਓ ਜੀ, ਹੁਣ ਬਣਾਵਾਂਗੇ ਆਪਾਂ ਅਦਰਕ ਦਾ ਅਚਾਰ ਇੱਕ ਨਵੇਂ ਤਰੀਕੇ ਨਾਲ। ਸਭ ਤੋਂ ਪਹਿਲਾਂ ਤੁਸੀਂ ਆਹ ਜਿਹੜਾ ਇੱਦਾਂ ਇਹਦੇ ਪੀਸ ਕਰ ਲੈਣੇ ਨੇ। ਧੋ ਕੇ ਲਿਆਇਆ ਮੈਂ ਇਹਨੂੰ ਚੰਗੀ ਤਰ੍ਹਾਂ। ਛਿੱਲਣ ਦੀ ਇਹਨੂੰ ਲੋੜ ਨਹੀਂ, ਕਿਉਂਕਿ ਮੈਂ ਜਾਲੀ ਜਿਹੀ ਮਾਰ ਕੇ ਲਿਆਇਆ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹੋ। ਇਸ ਤਰ੍ਹਾਂ ਕਰ ਲੈਣੇ ਨੇ। ਉਸ ਤੋਂ ਬਾਅਦ 'ਚ ਆਪਾਂ ਇਹਦੀਆਂ ਫਾੜੀਆਂ ਬਣਾਵਾਂਗੇ। ਅਦਰਕ ਬਿਲਕੁਲ ਕੱਚਾ ਹੈ, ਇਹਨੂੰ ਜ਼ਿਆਦਾ ਬਰੀਕ ਨਹੀਂ ਕੱਟਣਾ। ਇਸ ਤਰੀਕੇ ਨਾਲ ਇਹਦੀਆਂ ਫਾੜੀਆਂ ਕਰ ਲੈਣੀਆਂ। ਦੇਖ ਸਕਦੇ ਹੋ। ਜ਼ਿਆਦਾ ਬਰੀਕ ਨਹੀਂ ਕੱਟਣਾ ਇਹਨੂੰ। ਬਸ ਜਿਵੇਂ ਆਹ ਹੈ, ਇਹਦੀਆਂ ਦੋ ਫਾੜੀਆਂ ਕਰਾਂਗੇ। ਬਿਲਕੁਲ ਕੱਚਾ ਹੈ, ਬਿਨਾਂ ਧਾਗੇ ਤੋਂ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਰੇ ਨੂੰ ਕੱਟ ਲੈਣਾ। ਇੱਕ ਪੀਸ ਮੈਂ ਹੋਰ ਕੱਟ ਕੇ ਦਿਖਾ ਦਿੰਦਾ। ਪਹਿਲਾਂ ਐਂ ਕੱਟਣੀਆਂ ਨੇ ਚੌੜੇ ਰੋਕ। ਫਿਰ ਉਸ ਤੋਂ ਬਾਅਦ 'ਚ ਇੱਦਾਂ ਕਰ ਲੈਣੀ। ਇਹ 24 ਘੰਟਿਆਂ 'ਚ ਅਚਾਰ ਬਣ ਜੂਗਾ, ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ। ਇਹਤੇ ਜ਼ਿਆਦਾ ਟਾਈਮ ਨਹੀਂ ਲੱਗਣਾ, ਬਸ ਇਹਦੇ ਕੱਟ ਕਟਾਈਏ ਤੇ ਟਾਈਮ ਲੱਗਦਾ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੀ ਪੈਣੀਆਂ ਨੇ, ਜ਼ਿਆਦਾ ਨਹੀਂ ਪੈਣਾ ਕੁਛ। ਬਹੁਤ ਸਿੰਪਲ ਤਰੀਕੇ ਨਾਲ ਇਹ ਖੱਟਾ ਮਿੱਠਾ ਬਣੂਗਾ, ਨਾਲੇ ਇਹਦਾ ਰੰਗ ਵੀ ਬਦਲ ਜੂਗਾ। ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਇਹਦੇ ਵਿੱਚ ਕੀ ਪਾਉਣਾ। ਸਿਰਫ ਦੋ ਚੀਜ਼ਾਂ ਹੀ ਪੈਣੀਆਂ ਨੇ ਇਹਦੇ ਵਿੱਚ, ਜ਼ਿਆਦਾ ਕੁਛ ਆਪਾਂ ਨਹੀਂ ਪਾਉਣਾ, ਬਿਲਕੁਲ ਸਿੰਪਲ ਬਣਾਵਾਂਗੇ। ਆਹ ਦੇਖ ਸਕਦੇ ਹੋ, ਇਸ ਤਰੀਕੇ ਨਾਲ ਤੁਸੀਂ ਸਾਰਾ ਅਦਰਕ ਕੱਟ ਲੈਣਾ। ਲਓ ਜੀ, ਆਪਾਂ ਜਿਹੜਾ ਅੱਧਾ ਕਿਲੋ ਅਦਰਕ ਸੀ, ਇਹਨੂੰ ਕੱਟ ਕੇ ਇਹਦੇ ਪੀਸ ਕਰ ਲਏ ਨੇ, ਫਾੜੀਆਂ ਕਰ ਲਈਆਂ ਨੇ। ਆਹ ਦੇਖ ਸਕਦੇ ਹੋ ਇਸ ਤਰੀਕੇ ਨਾਲ। ਹੁਣ ਇਹਦੇ ਵਿੱਚ ਸਿਰਫ ਦੋ ਹੀ ਚੀਜ਼ਾਂ ਪੈਣਗੀਆਂ, ਉਹ ਵੀ ਤੁਹਾਨੂੰ ਦੱਸ ਦਿਆਂ।
ਲਓ ਜੀ, ਜਿਹੜਾ ਅਦਰਕ ਦਾ ਅਚਾਰ ਬਣਾਉਣਾ ਆਪਾਂ, ਉਹਦੇ ਵਿੱਚ ਆ 5 ਕੁ ਰੁਪਏ ਦੀ ਟਾਟਰੀ ਲਈ ਹੈ। ਆਪਾਂ ਇਹਨੂੰ ਕੱਪੜੇ 'ਚ ਬੰਨ੍ਹ ਕੇ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਾਂਗੇ। ਆਹ ਟਾਟਰੀ ਬਿਲਕੁਲ ਬਰੀਕ ਹੋ ਚੁੱਕੀ ਹੈ ਜੀ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਜਿਹੜੀ ਦੂਸਰੀ ਆਈਟਮ ਹੈ ਜੀ, ਉਹ ਹੈ ਨਮਕ। ਨਮਕ ਮੈਂ ਪਾਊਂਗਾ ਸੇਂਧਾ ਨਮਕ ਇਹ 'ਚ ਇੱਕ ਸਾਈਡ 'ਤੇ। ਇਹ 3 ਤੋਂ 4 ਚਮਚ ਆਪਾਂ ਸੇਂਧਾ ਨਮਕ ਪਾਉਣਾ। ਇਹ 3 ਚਮਚ ਹੀ ਲਿਆ ਜੀ ਮੈਂ ਸੇਂਧਾ ਨਮਕ, ਕਿਉਂਕਿ ਇਹਦੀ ਫਲਾਵਟ ਵੱਧ ਹੁੰਦੀ ਹੈ, ਘਰੇ ਪੀਸਿਆ ਹੋਇਆ ਤੇ ਦੇਖਣ ਨੂੰ ਜ਼ਿਆਦਾ ਲੱਗ ਰਿਹਾ। ਹੁਣ ਆਹ ਜਿਹੜੀਆਂ ਦੋਨੇ ਚੀਜ਼ਾਂ ਨੇ ਜੀ, ਸੇਂਧਾ ਨਮਕ ਤੇ ਟਾਟਰੀ, ਇਹਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਕਰਕੇ ਇਹਨੂੰ ਆਪਾਂ ਜਿਹੜਾ ਅਦਰਕ ਸੀ ਕੱਟਿਆ ਹੋਇਆ, ਇਹਦੇ ਉੱਤੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦੀ ਮਾਲਿਸ਼ ਕਰਨੀ ਹੈ, ਸਮਝ ਲਓ 5 ਤੋਂ 7 ਮਿੰਟ ਚੰਗੀ ਤਰ੍ਹਾਂ ਇਹਦੀ ਮਾਲਿਸ਼ ਕਰਨੀ ਹੈ। ਇਹਦਾ ਰੰਗ ਤੁਸੀਂ ਦੇਖਦੇ ਜਾਓਗੇ, 24 ਘੰਟਿਆਂ ਬਾਅਦ ਬਿਲਕੁਲ ਲਾਲ ਹੋ ਜਾਊਗਾ। ਤੇ ਇਹਨੂੰ ਅਦਰਕ ਨੂੰ ਆਪਾਂ ਸੁਕਾਉਣਾ ਨਹੀਂ ਹੈਗਾ, ਗਿੱਲੇ ਗਿੱਲੇ 'ਚ ਹੀ ਪਾਉਣਾ। ਤੇ ਜੇ ਸੁੱਕ ਜੇ ਫਿਰ ਇਹ ਚੰਗਾ ਨਹੀਂ ਬਣਦਾ। ਆਹ ਦੇਖੋ, ਜਿੰਨਾ ਆਪਾਂ ਇਹਨੂੰ ਵਧੀਆ ਮਲਾਂਗੇ, ਸਾਰਾ ਕੁਛ ਮਿਕਸ ਹੋ ਜਾਊਗਾ। ਇਹਦਾ ਰੰਗ ਬਿਲਕੁਲ ਜਿਵੇਂ ਗਾਜਰ ਦਾ ਅਚਾਰ ਹੁੰਦਾ, ਉਵੇਂ ਦਾ ਬਣ ਜੂ, ਖੱਟਾ ਮਿੱਠਾ ਜਿਹਾ, ਖੱਟਾ ਜਿਹਾ ਬਣ ਜਾਣਾ। ਤੇ ਬਹੁਤ ਟੇਸਟੀ ਅਚਾਰ ਬਣਦਾ। ਪਹਿਲਾਂ ਵੀ ਅਸੀਂ ਬਣਾਇਆ ਬਹੁਤ ਵਾਰੀ, ਹਜੇ ਪਿਆ ਸੀਗਾ, ਇਸ ਕਰਕੇ ਅਸੀਂ ਘੱਟ ਬਣਾ ਰਹੇ ਹਾਂ। ਆਹ ਦੇਖੋ ਕਿਵੇਂ ਰੰਗ ਇਹਦਾ ਹੌਲੀ ਹੌਲੀ ਬਦਲ ਰਿਹਾ। ਜਿੰਨਾ ਇਹਨੂੰ ਮਲਾਂਗੇ, ਉਨਾ ਹੀ ਲਾਲ ਹੋਊਗਾ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਹਦਾ ਰੰਗ ਬਿਲਕੁਲ ਲਾਲ ਹੋ ਗਿਆ। ਹਜੇ ਸਿਰਫ 5 ਤੋਂ 6 ਮਿੰਟ ਮੈਂ ਇਹਨੂੰ ਮਲਿਆ ਚੰਗੀ ਤਰ੍ਹਾਂ। ਜੇ 24 ਘੰਟਿਆਂ ਬਾਅਦ ਇਹਨੂੰ ਤੁਹਾਨੂੰ ਦਿਖਾਵਾਂਗੇ, ਇਹਦਾ ਰੰਗ ਹੋਰ ਵੀ ਵਧੀਆ ਹੋ ਜੂ। ਤੇ ਬਿਲਕੁਲ ਆਸਾਨ ਹੈ, ਸਿਰਫ ਇੱਕ ਅਦਰਕ ਹੈ, ਟਾਟਰੀ ਤੇ ਨਮਕ। ਸੇਂਧਾ ਨਮਕ ਪਾਇਆ ਮੈਂ, ਤੁਸੀਂ ਦੂਸਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਪੀਸਿਆ ਹੋਣਾ ਚਾਹੀਦਾ। ਤੇ ਸੇਂਧੇ ਦਾ ਥੋੜ੍ਹਾ ਜ਼ਿਆਦਾ ਵਧੀਆ। ਤੇ ਇਸ ਨੂੰ ਤੁਸੀਂ ਆਹ ਜਿਹੜਾ ਪਾਣੀ ਹੈ, ਇਹ 2-4 ਘੰਟਿਆਂ ਬਾਅਦ ਇਹਨੂੰ ਦੁਬਾਰੇ ਮਲ ਕੇ ਫਿਰ ਆਪਾਂ ਇਹਨੂੰ ਪਾਣੀ ਨੂੰ ਕੱਢ ਸਕਦੇ ਹਾਂ। ਤੇ ਇਹ ਅਚਾਰ ਥੋੜ੍ਹਾ ਜਿਹਾ ਖੱਟਾ ਜਿਹਾ ਹੀ ਹੁੰਦਾ, ਪਰ ਟੇਸਟੀ ਬਹੁਤ ਹੁੰਦਾ ਸਬਜ਼ੀ ਸੁਬਜ਼ੀ ਨਾਲ ਖਾਣ ਨੂੰ। ਸਾਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮੇਰਾ ਚੈਨਲ food Junction, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਲਓ ਜੀ, 24 ਘੰਟੇ ਹੋ ਚੁੱਕੇ ਨੇ। ਆਹ ਗਾਜਰ ਦਾ, ਇਹਦਾ ਅਦਰਕ ਦਾ ਜਿਹੜਾ ਆਪਾਂ ਅਚਾਰ ਬਣਾਇਆ ਸੀਗਾ, ਟਾਟਰੀ ਤੇ ਨਮਕ ਪਾ ਕੇ, ਬਿਲਕੁਲ ਇੱਦਾਂ ਨਜ਼ਰ ਆਉਂਦਾ ਜਿਵੇਂ ਗਾਜਰ ਦਾ ਅਚਾਰ ਹੋਵੇ, ਦੂਰੋਂ ਕੋਈ ਪਛਾਣ ਵੀ ਨਹੀਂ ਸਕਦਾ। ਤੇ ਹੁਣ ਆਪਾਂ ਇਹਨੂੰ ਮਰਤਬਾਨ ਦੇ ਵਿੱਚ ਕੱਢ ਲਾਂਗੇ ਤੇ 24 ਘੰਟਿਆਂ ਬਾਅਦ ਖਾਣ ਵਾਲਾ ਬਣ ਜਾਂਦਾ।
ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਸਾਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਧੰਨਵਾਦ ਜੀ।